ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਦੋ ਨਗੀਨੇ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਟੌਪ ਕਲਾਸ ਤਾਜੀ ਸੂਈ ਤੇ ਇੱਕ ਗੱਬਣ ਵਹਿੜ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋਰ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ ਵਾ, ਵਹਿੜਾਂ ਆਉਂਦੀਆਂ ਹੈਗੀਆਂ ਆਪਣੇ ਤਾਂ ਘੰਟੇ ਅੱਧੇ ਘੰਟੇ 'ਚ ਵਿਕ ਜਾਂਦੀਆਂ। ਹੁਣ ਉਹਦੇ ਵੀ ਆਪਾਂ ਵੀਡੀਓ ਪਾਈ ਸੀ, ਕੋਈ ਵਹਿੜਾਂ ਕੱਚੀਆਂ ਸੀ, ਉਹਨਾਂ ਦੀ ਕੱਚੀਆਂ ਹੀ ਵਿਕ ਗਈਆਂ ਉਹਦੇ ਆਪਣੀਆਂ।
ਠੀਕ ਹੈ ਬਾਈ।
ਹਾਂ, ਆਪਾਂ ਉਹਨਾਂ ਦੇ ਤਿਆਰ ਕਰਕੇ ਪਾਵਾਂਗੇ ਵੀਡੀਓ, ਲੋਕ ਪਹਿਲਾਂ ਹੀ ਕੱਚੀਆਂ ਹੀ ਲੈ ਲੂ ਜਾਂਦੇ ਆਪਾਂ ਤੋਂ।
ਅੱਜ ਦੋ ਵਹਿੜਾਂ ਨੇ।
ਹਾਂ, ਬਾਕੀ ਡਾਕਟਰ ਆਪਣੇ ਕੋਲ ਦੋ ਵਹਿੜਾਂ ਅੱਜ ਹੈਗੀਆਂ, ਦੋ ਵਹਿੜਾਂ ਆਪਣੇ ਕੋਲ ਹੋਰ ਆਉਣ ਵਾਲੀਆਂ ਬਈ ਝੜ ਤੱਕ।
ਠੀਕ ਹੈ ਬਾਈ।
ਥੋੜੀਆਂ ਕੱਚੀਆਂ ਉਹ ਮਨ 2-4-4 ਦਿਨ ਲੈਂਦੀਆਂ।
ਓਕੇ।
ਆ ਜਾਣੀਆਂ ਘੰਟੇ ਅੱਧੇ ਘੰਟੇ 'ਚ ਆਪਣੇ ਘਰੇ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
Mobile number?
9501433579।
ਠੀਕ ਹੈ।
ਬਾਕੀ ਅਗਲਾ ਡਾਕਟਰ ਜਦੋਂ ਵੀ ਲੈਣੀ ਅਗਲੇ ਆਪਦੀ ਤਸੱਲੀ ਕਰਕੇ ਲੈ ਜੇ। ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ।
ਸਹੀ ਹੈ।
ਆਪਣੀ ਘਰ ਦੀ ਕੋਈ ਨਹੀਂ, ਆਪਾਂ ਲੈਂਦੇ ਆ ਪੂਰੀ ਨਿਰਖ ਪਰਖ ਕੇ। ਆਪਦੀ ਜਦੋਂ ਲਿਆਣੀ ਆ ਵੀ ਤਸੱਲੀ ਕਰਕੇ ਲੈ ਜੇ, ਆਪਾਂ ਬਾਅਦ ਚ ਨਾ ਲਾਂਭਾ ਦੇਣਾ ਤੇ ਨਾ ਹੀ ਲੈਣਾ ਹੁੰਦਾ।
ਓਕੇ ਬਾਈ।
ਹਾਂ, ਜਦੋਂ ਪਸ਼ੂ ਲੈਣਾ ਆਪਦਾ ਧਿਆਨ ਨਾਲ ਬੰਦਾ ਨਿਰਖ ਪਰਖ ਕੇ ਲੈ ਜੇ।
ਠੀਕ ਹੈ।
ਹਾਂ।
ਇਹ ਜਿਹੜੀ ਜਰਸੀ ਵਹਿੜ ਦੇ ਦੇ, ਕਿਹੜਾ ਸੂਆ ਸੂਈ?
ਇਹ ਡਾਕਟਰ ਪਹਿਲਾ ਸੂਆ ਸੂਈ ਹੈ।
ਓਕੇ।
ਮੰਨ ਇਹ ਦੰਦਾਂ ਚੋਂ ਮੰਨ ਚੌਗੀ, ਦੋ ਚੌਗੀ ਦੰਦਾਂ ਚੋਂ ਆ।
ਠੀਕ ਆ ਬਾਈ।
ਹਾਂ, ਇਹ ਚੌਕ ਦੇ ਦੰਦ ਕੱਢਦੀ ਆ ਮੰਨ।
ਠੀਕ ਆ ਬਾਈ।
ਹਾਂ।
ਬੱਚਾ ਕੀ ਦੇਤਾ?
ਮੈਂ ਬੱਚਾ ਦਿੱਤਾ ਡਾਕਟਰ, ਦੂਜਾ ਦਿਨ ਸੂਈ ਨੂੰ ਆ।
ਠੀਕ ਆ ਬਾਈ।
ਹਾਂ।
ਬੱਚਾ ਬਾਈ, ਬੱਚਾ ਦੇਤਾ ਤੇ ਦੂਜਾ ਕਿ ਦੇਣਾ ਸੂਈ ਨੂੰ ਫੁੱਲ।
ਬਾਕੀ ਆ ਡਾਕਟਰ ਨਾ ਬੱਚੀ ਆਪਦੇ ਮੂੰਹ ਨਹੀਂ, ਆਪਾਂ ਕਹਿਣ ਦੀ ਗੱਲ ਨਹੀਂ। ਉਹ ਬੱਚੀ ਦੇਖੋ, ਲੇਵੇ ਲੂਵੇ ਦੀ ਕੁਆਲਿਟੀ ਦੇਖ।
ਕਮਾਲ।
ਬਾਹਲਾ ਤਾਂ ਨਹੀਂ ਕਹਦਾ ਡਾਕਟਰ, ਪਹਿਲੇ ਸੂਏ 22 23 ਕਿਲੋ ਚਵਾ ਦੂ ਬੱਚੀ। ਬਾਹਲੀ ਜ਼ਿਆਦਾ ਕੁਆਲਿਟੀ ਚੰਗੀ ਆ। ਬਾਕੀ ਡਾਕਟਰ ਵੱਡੀ ਗੱਲ ਕੀ ਹੈ, ਸੀਲ ਠੰਡੀ ਬਹੁਤ ਆ, ਭਾਵੇਂ ਨਿਆਣਾ ਪਾਇਓ ਨਾ ਪਾਇਓ, ਉਹੀ ਬਹਿ ਜਾ ਥੱਲੇ।
ਠੀਕ ਆ ਬਾਈ।
ਕੁਝ ਵੀ ਨਹੀਂ ਕਹਿਣਾ ਇਹਨੇ। ਲੈ।
ਲੈ ਬਾਈ, ਠੰਡੀ ਸੀਲ।
ਲੈ ਡਾਕਟਰ, ਜਿੱਧਰ ਦੀ ਮਰਜ਼ੀ ਬਹਿ ਜਾ, ਡਾਕਟਰ ਕਹਿਣੇ ਨਹੀਂ ਕਰਮ ਵਾਲੀ ਨੇ ਕੋਲ ਲੈ।
ਕਹਿਣਾ
ਜਿਵੇਂ ਮਰਜ਼ੀ ਬਹਿ ਜਾ। ਬਾਕੀ ਡਾਕਟਰ ਥਣ ਤੋਂ ਦਿਖਾ ਦੇ ਕੋਲ ਤੋਂ ਆ ਕੇ ਲੈ। ਲੈ।
ਲੈ।
ਹਾਂ ਦੇ ਡਾਕਟਰ ਆਏ ਪੂਰਾ ਮੁੱਠੀ ਵਾਲਾ ਨਾ ਗੁਲਾਬੀ ਥਣ।
ਦੇਖ ਮੈਂ ਕਹਿੰਦਾ
ਬਾਹਲਾ ਨਜਾਇਜ਼ ਡਾਕਟਰ, ਚੰਗਾ ਥੋੜਾ ਚੰਗਾ, ਨਾੜਾਂ ਨੂੜਾਂ ਦੇਖੋ ਡਾਕਟਰ ਕਿੰਨੀ।
ਨਾੜਾਂ ਨੂੜਾਂ ਫੁੱਲ ਚੰਗੇ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਆਥਣ ਨੂੰ ਬਹਿ ਤਿਆਰੀ ਬਹੁਤ ਜ਼ਿਆਦਾ ਕਰਨੀ ਆ। ਤੇ ਮਗਰੋਂ ਲੇਵਾ ਦਿਖਾ ਦੇ ਡਾਕਟਰ।
ਕਮਾਲ ਆ ਬਈ ਲੈ।
ਲੈ।
ਬਹੁਤ ਸੋਹਣਾ ਅਡਰ, ਪੂਰਾ ਪੰਡ ਵਾਲਾ ਲੇਵਾ। ਲੈ ਇਧਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਈ। ਕੱਦ ਫੁੱਲ ਆ ਹਨਾ?
ਕੱਦ ਡਾਕਟਰ ਪੂਰਾ ਇੱਚਾ ਬੜਾ ਜਿਹੜਾ ਕੱਦ ਹੈ, ਬਰਾਬਰ ਖੜ ਕੇ ਖਾਣੇ, ਕੋਈ ਛੋਟੀ ਨਾ ਮੰਨੇ ਲੈ।
ਲੈ।
ਪੂਰਾ ਕੱਦ ਹੈ, ਪੂਰੀ ਜਾਨ ਚ ਹੈ, ਕੋਈ ਲਿੱਸੀ ਨਾ ਮੰਨੇ, ਪੂਰੇ ਵੱਡੀ ਵਹਿੜ ਹੈ।
ਸਹੀ ਗੱਲ ਆ ਬਈ।
ਬਾਕੀ ਆ ਡਾਕਟਰ ਨਾ ਮੰਗ ਬੜੀ ਆ, ਹਰੇਕ ਬੰਦਾ ਕਹਿੰਦਾ ਵੀ ਏਜੰਸੀਆਂ ਆ ਕੇ ਦੱਸਿਓ। ਛੇਤੀ ਵਹਿੜ ਹੀ ਬਹੁਤ ਘੱਟ ਮਿਲਦੀ ਹੈ।
ਸਹੀ ਗੱਲ ਆ ਬਈ।
ਬਾਕੀ ਡਾਕਟਰ ਅਸਲੇ ਭਾਂਡੇ ਭੂੰਡੇ ਦੀ ਬਾਈ ਸਾਫ ਆ, ਭਾਂਡੇ ਨੂੰ ਐਂ ਕਹਿੰਦੇ ਮੈਨੂੰ ਲੱਗਿਆ ਲੇਵਾ, ਹੋਰ ਵਹਿੜ ਨੂੰ ਲੱਗੇ ਨਹੀਂ।
ਸਹੀ ਗੱਲ ਆ ਬਈ।
ਹਾਂ।
ਲੇਵਾ ਕਮਾਲ ਬਈ, ਦੇਖੋ ਫਿਟਿੰਗ ਚੈੱਕ ਕਰੋ, ਕਮਾਲ ਦੀ ਆ ਬਈ।
ਬਾਕੀ ਵੱਡੀ ਗੱਲ ਕੀ ਆ ਡਾਕਟਰ, ਸੀਲ ਠੰਡੀ ਦੇਖੋ ਲੈ।
ਜਿਵੇਂ ਮਰਜ਼ੀ ਬੈਠਾ
ਡਾਕਟਰ ਇਹ ਕਹਿਣੇ ਨਹੀਂ ਗੋਪਾ ਨਿਆਣਾ ਨਾ ਪਾਈ ਉਹੀ ਬਈ ਥੱਲੇ ਆਪਾਂ ਧਾਰ ਧੂਰਾ ਮਾਰ ਕੇ ਦਿਖਾਵਾਂਗੇ।
ਸਹੀ ਆ।
ਜਿਵੇਂ ਡਾਕਟਰ ਪਹਿਲਾਂ ਬੱਚੀ ਆ, ਨਾ ਹੀ ਤਾਂ ਔਲ ਕਰਦੀ ਹੈ ਜਮੀ। ਤੇ ਥਣ ਥੁਣ ਦੀ ਕੁਆਲਿਟੀ ਬਾਹਲੀ ਨਜਾਇਜ਼ ਚੰਗੀ ਆ।
ਸਹੀ ਗੱਲ ਆ ਬਾਈ।
ਹਾਂ।
ਬਾਹਲੀ ਬਰੀਡ ਆ ਬਾਈ।
ਬਾਹਲੀ ਨਜਾਇਜ਼ ਡਾਕਟਰ ਯਾਰ, ਜਾਨ ਵੀ ਬਹੁਤ ਆ ਤੇ ਲੇਵੇ ਦੀਆਂ ਕੁਆਲਿਟੀਆਂ ਸਫਾਈਆਂ ਦੇਖੋ।
ਲੈ ਲੇਵਾ ਦੇ।
ਬਾਹਲਾ ਨਜਾਇਜ਼ ਡਾਕਟਰ ਲੇਵਾ ਚੰਗਾ।
ਇੱਕੋ ਜਿਹਾ ਥਣ, ਕੱਲਾ ਕੱਲਾ।
ਪੂਰਾ ਡਾਕਟਰ ਸਮੀ ਭਲੀ ਆ, ਦੋਨੇ ਪਾਸੇ ਲੇਵਾ ਦਿਖਾ ਦੀ ਡਾਕਟਰ, ਜਮਾ ਇੱਕੋ ਹੀ ਲੇਵੇ ਦੀ ਤਿਆਰੀ ਆ। ਤੂੰ ਹੱਥ ਨੂੰ ਦੇਖੀ ਲੇਵਾ, ਇੱਧਰੋਂ ਵੀ ਡਾਕਟਰ ਦਿਖਾ ਦੇ ਥਣ।
ਸਹੀ ਆ ਬਾਈ।
ਥਣ ਤੁਹਾਨੂੰ ਦਿਖਾ ਦੀ ਡਾਕਟਰ, ਬਹੁਤ ਚੰਗਾ ਥਣ ਲੱਗਿਆ ਲੈ।
ਨਾੜਾਂ ਨੂੜਾਂ ਫੁੱਲ ਚੰਗੀਆਂ।
ਬਾਈ ਡਾਕਟਰ ਜ਼ਿਆਦਾ ਚੰਗੀਆਂ ਨਾੜਾਂ।
ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ। ਸੂਈ ਸਵਾਈ ਆ ਬਾਈ, ਫੁੱਲ ਬਰੀਡ ਆ, ਫੁੱਲ ਕੱਦ ਆ, ਪਲੀ ਵੀ ਪੂਰੀ ਆ, ਕੋਈ ਲਿੱਸੀ
ਬਾਕੀ ਡਾਕਟਰ ਨਾ ਇਹੋ ਜਿਹਾ ਪੀਸ ਦਾ ਇੱਕ ਤੇ ਹੀ ਆਉਂਦਾ ਡਾਕਟਰ, ਛੇਤੀ ਮਿਲਦਾ ਹੀ ਬਹੁਤ ਘੱਟ ਹੈ।
ਸਹੀ ਗੱਲ ਆ ਬਾਈ।
ਤੂੰ ਡਾਕਟਰ ਕੁਆਲਿਟੀ ਦੇ ਬੱਚੇ, ਲੇਵਾ ਦੇ ਡਾਕਟਰ ਯਾਰ।
ਤੋਰਾ ਦੇ ਹਨਾ।
ਡਾਕਟਰ ਯਾਰ ਤੋਰਾ ਵੀ ਆ, ਬਾਕੀ ਬੱਚੀ ਜਵਾਨੀ ਜਾ, ਪਹਿਲਾ ਸੂਆ ਕੋਈ ਐ ਨਹੀਂ। ਬਾਕੀ ਕੁਆਲਿਟੀ ਦੇ ਡਾਕਟਰ, ਕਿੱਡੀ ਵੱਡੀ ਬੁੱਢੀ ਵਹਿੜ ਨਾਲੇ। ਹੱਥ ਨੂੰ ਦੇਖੀ ਡਾਕਟਰ, ਤਿਆਰੀ ਹੋਰ ਬਹੁਤ ਕਰਨੀ ਆ ਨੇ।
ਸਹੀ ਗੱਲ ਆ।
ਡਾਕਟਰ ਐਂ ਦਿਖਾ ਦੇ ਉੱਤੋਂ ਪੱਧਰ ਪੁੱਧਰ ਕਿੰਨੀ ਹੈ। ਬਾਕੀ ਵੱਡੀ ਗੱਲ ਕੀ ਆ ਡਾਕਟਰ ਯਾਰ, ਗਰਮੀ ਤਾਂ ਫਿਰ ਚੱਲਦੀ ਇਹ ਆ।
ਗਰਮੀਆਂ ਦਾ ਤਾਂ ਗਰਮੀ ਤਾਂ ਮੰਨਣੀ ਹੀ ਨਹੀਂ।
ਬਾਕੀ ਤੂੰ ਲੇਵੇ ਦਾ ਜੁਗਾੜ ਦੇ ਡਾਕਟਰ ਯਾਰ, ਕਿੰਨਾ ਚੰਗਾ ਲੱਗਿਆ।
ਲੈ, ਕਿਆ ਬਾਤ ਆ। ਇੱਕ ਨੰਬਰ, ਇੱਕ ਗੇੜਾ ਹੋਰ ਦਵਾ ਦੇ। ਹਾਂ।
ਕੋਈ ਚੱਕਰ ਨਹੀਂ ਡਾਕਟਰ, ਦਵਾ ਦੇ।
ਕਿਆ ਬਾਤ ਆ ਵੀ, ਬਰੀਡ ਦੇਖੋ, ਚਮਕ ਚਮਕ।
ਡਾਕਟਰ ਚਮਕ ਚਮਕ ਬਾਹਲੀ ਚੰਗੀ ਆ, ਥਣ ਲੇਵਾ ਹੀ ਬਾਹਲਾ ਚੰਗਾ ਬੱਚੀ ਦਾ।
ਡਾਇਮੰਡ ਪੀਸ ਆ ਬਾਈ।
ਹਾਂ, ਬਾਕੀ ਡਾਕਟਰ ਯਾਰ ਲੇਵਾ ਹੀ ਦੇਖ ਕਿੰਨਾ ਚੰਗਾ ਲੱਗਿਆ ਇਹਨੂੰ। ਬਾਕੀ ਆ ਡਾਕਟਰ ਨਾ ਛੇਤੀ ਇਹੋ ਜਿਹੀਆਂ ਫਿਰ ਮਿਲਦੀਆਂ ਬਹੁਤ ਘੱਟ ਹੈ।
ਸਹੀ ਗੱਲ ਆ ਬਾਈ।
ਹਾਂ, ਪੂਰਾ ਡਾਕਟਰ ਇੱਥੇ ਬੜਾ ਇਹਦਾ ਕੱਦ ਆ, ਕੋਈ ਛੋਟੀ ਤਾਂ ਜਮੀ ਨਾ ਮੰਨੇ।
ਹਾਂ, ਛੋਟੀ
ਪੂਰੀ ਵੱਡੀ ਬਾਈ ਦੇ ਲਾ, ਬਰਾਬਰ ਖੜੇ ਲਾ ਦੇ, ਕੱਦ ਵੀ ਦੇਖ ਲਓ ਕਿੱਡਾ। ਬੰਦਾ ਬਾਕੀ ਆਪ ਹੀ ਅੰਦਾਜ਼ਾ ਲਾ ਲੈ, ਕੱਦ ਦਿਖਾ ਦੇ ਡਾਕਟਰ, ਬਾਕੀ ਕੁਆਲਿਟੀ ਦਿਖਾ ਦੇ ਡਾਕਟਰ ਲੈ।
ਕੁਆਲਿਟੀ ਦੇ।
ਦੇਖੋ।
ਇੱਕ ਨੰਬਰ ਕੁਆਲਿਟੀ।
ਪੂਰੀ ਕੁਆਲਿਟੀ ਕਬੂਲਟੀ ਬਹੁਤ ਚੰਗੀ ਹੈ। ਦੁੱਧ ਬਾਹਲਾ ਡਾਕਟਰ, ਪਹਿਲੇ ਸੂਏ ਬੱਚੀ ਨੂੰ ਨਾ 22-23 ਕਿਲੋ ਪਾਉਣ ਦਾ ਹੱਕ ਹੈ। ਬਾਕੀ ਲੇਵੇ ਨੂੰ ਦੇਖਦਾ ਆਪਾਂ 25 ਕਹੇ ਡਾਕਟਰ, 25 ਵੀ ਥੋੜਾ। ਆਪਾਂ 22-23 ਕਿਲੋ ਕਹਿ ਕੇ ਦੇਣੀ ਆ, ਦੁੱਧ ਭਾਵੇਂ 25 ਵੀ ਪਾ ਦੇ।
ਮੁੱਲ ਜਾਇਜ਼ ਉਪਰਾ?
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ ਆ, ਆਪਾਂ ਪਹਿਲੇ ਦੂਜੇ ਫੋਨ ਤੇ ਆਪਣੇ ਸੇਲ ਹੋ ਜਾਂਦੇ ਆ। ਆਪਾਂ ਮੁੱਲ ਨਹੀਂ ਵਾਧੇ ਕਰਨੇ।
ਠੀਕ ਹੈ ਬਾਈ।
ਆਪਾਂ ਧਾਰ ਧੂਰਾ ਮਾਰ ਕੇ ਦਿਖਾਵਾਂਗੇ, ਉਹ ਕੋਈ ਚੱਕਰ ਨਹੀਂ।
ਮੁੱਲ ਪਹਿਲਾਂ ਵੀ ਜਾਇਜ਼ ਹੁੰਦੇ ਆ, ਮੁੱਲ ਬਾਈ ਕਹਿੰਦਾ ਅੱਜ ਵੀ ਜਾਇਜ਼।
ਆਪਾਂ ਮੁੱਲ ਨਹੀਂ ਡਾਕਟਰ ਵਾਧੇ ਕਰਨੇ।
ਮੁੱਲ ਨਹੀਂ ਕਰਦੇ। ਲੇਵਾ ਦੇ ਪੰਡ ਵਾਲਾ ਲੱਗਿਆ ਕਿ ਨਹੀਂ?
ਹਾਂ, ਲੇਵਾ ਡਾਕਟਰ ਬਹੁਤ ਜ਼ਿਆਦਾ ਚੰਗਾ।
ਧਾਰਾਂ ਮਾਰ ਕੇ।
ਬਾਕੀ ਡਾਕਟਰ ਤੂੰ ਨਿਆਣਾ ਬਣਾ ਪਾਈ ਭਲਾ। ਜੇ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ, ਪਹਿਲਾਂ ਬੱਚੀ ਆ ਜਿਵੇਂ ਨਿਆਣਾ ਆਪਾਂ ਪਾ ਕੇ ਦਿਖਾ ਦਿਆਂਗੇ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਹਾਂ।
ਚਵਾਈ ਚੈੱਕ ਕਰਿਓ ਕਰਮਾਂ ਵਾਲੀ।
ਡਾਕਟਰ ਇਹ ਚੋਣ ਤਾਂ ਬੜਾ ਚੰਗਾ ਲੱਗਿਆ, ਚੋਣ ਤਾਂ ਬਾਕੀ ਦਿਖਾ ਦੇ ਨੇੜੇ ਹੋ ਕੇ। ਚਵਾਈ ਵਾਲੀ ਡਾਕਟਰ ਆਪਾਂ ਬਾਹਰ ਨਹੀਂ ਮਾੜੀ ਲੈਂਦੇ, ਬਾਕੀ ਨਿਆਣਾ ਵੀ ਪਾ ਲੇ ਨਾ ਪਾ ਲੇ, ਇਹਨੇ ਕਹਿਣੀ ਕੁਛ ਨਹੀਂ ਕਰਮ ਆਈ ਨੇ।
ਸਹੀ ਗੱਲ ਆ ਬਾਈ।
ਹਾਂ।
ਲੈ ਬਾਈ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਲੈ, ਜਿਵੇਂ ਮਰਜ਼ੀ।
ਬਾਕੀ ਡਾਕਟਰ ਨੇ ਆਪਾਂ ਛਮਾਰ ਕੇ ਭਾਂ ਦੋ ਦੇ ਚਵਾਈ ਦੇ ਡਾਕਟਰ। ਬਾਕੀ ਵੱਡੀ ਗੱਲ ਕਿ ਜਿਵੇਂ ਡਾਕਟਰ ਪਹਿਲਣ ਬੱਚੀ ਹੈ, ਨਾ ਹੀ ਤਾਂ ਔਲ ਕਰੀ ਹੈ, ਕੋਈ ਵਾਸਤਾ ਆਪ ਨਹੀਂ, ਜਿਵੇਂ ਮਰਜ਼ੀ ਬਹਿ ਅਗਲੇ, ਕੋਈ ਚੱਕਰ ਹੀ ਨਹੀਂ। ਔਰ ਮੌਜ ਨਾਲ ਖੜੀ ਗਾਲੇ ਕਰੀ ਜਾਂਦੇ, ਕੋਈ ਚੱਕਰ ਹੀ ਨਹੀਂ, ਸਵਾ ਕੇ ਦਿਖਾ।
ਲੈ ਬਈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਚਵਾਈ ਇੱਕ ਨੰਬਰ ਆ ਹਨਾ।
ਬਾਕੀ ਡਾਕਟਰ ਇਹ ਚੋਣ ਨਹੀਂ ਬੈਠਦਾ ਮਾੜਾ ਹੋਣਾ, ਚੋਣ ਤਾਂ ਬੜਾ ਨਜਾਇਜ਼ ਚੰਗਾ ਲੱਗਿਆ ਡਾਕਟਰ।
ਬਾਕੀ ਨਿਆਣਾ ਵੀ ਪਾ ਲੇ ਨਾ ਪਾ ਲੇ ਡਾਕਟਰ, ਕਹਿਣਾ ਹੀ ਕੁਛ ਨਹੀਂ ਕਰਮ ਵਾਲੀ ਨੇ। ਬਾਕੀ ਸਮਾਰ ਕੇ ਐਂ ਤਸੱਲੀ ਕਰਕੇ ਲੈ ਜੇ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ।
ਬਾਕੀ ਸੀਲ ਠੰਡੀ ਬਾਹਲੀ ਆ ਡਾਕਟਰ, ਬਾਹਰ ਕੋਈ ਐ ਨਾ ਮੰਨੇ ਵੀ ਆਏ ਆ।
ਸਹੀ ਗੱਲ ਹੈ। ਕਿੰਨੀਆਂ ਕੁ ਧਾਰਾਂ ਮਾਰੀਆਂ ਹਨਾ? ਤੇ ਲੈ ਥਣ ਦੇਖੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਬਰੀਡ ਆ ਬਾਈ।
ਬਾਕੀ ਡਾਕਟਰ ਨਾ ਕੁਆਲਿਟੀ ਬਾਹਲੀ ਆ ਵਹਿੜ ਦੀ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ
ਮੁੱਲ ਡਾਕਟਰ ਜਾਇਜ਼ ਕਰਨਾ ਆਪਾਂ, ਮੁੱਲ ਨਹੀਂ ਬਾਹਲਾ ਕਰਨਾ ਡਾਕਟਰ। ਵੱਡੀ ਗੱਲ ਕੀ ਹੈ ਡਾਕਟਰ, ਇਹ ਆਪਣਾ ਬਹਿ ਸਕਦਾ, ਬਹਿ ਤਾਂ ਆਪਣਾ ਆਈਂ ਜਾ ਲੈ। ਲੈ।
ਲੈ, ਕਹਿਣਾ ਕੁਛ ਨਹੀਂ।
ਜਮੇ।
ਥਣ ਲੇਵਾ ਇੱਕ ਨੰਬਰ ਆ ਹਨਾ।
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਇਹ ਸੀਲ ਠੰਡੀ ਵਹਿੜ ਬਾਹਲੀ ਆ ਲੈ। ਲੈ। ਡਾਕਟਰ ਜਿਵੇਂ ਮਰਜ਼ੀ ਬਹਿ ਜਾ, ਕਰਮ ਵਾਲੀ ਨੇ ਕਹਿਣਾ ਹੀ ਕੁਛ ਨਹੀਂ ਯਾਰ। ਲੈ।
ਮੁੱਲ ਜਾਇਜ਼।
ਮੁੱਲ ਡਾਕਟਰ ਆਪਾਂ ਜਾਇਜ਼ ਕਰਨੇ, ਕੋਈ ਮੁੱਲ ਨਹੀਂ ਬਾਹਲੇ ਕਰਨੇ। ਬਾਕੀ ਇਹ ਵਹਿੜ ਦੇਖ ਕੇ ਬੰਦਾ ਆਪ ਹੀ ਡਾਕਟਰ ਕਹਿੰਦਾ ਆਪ ਹੀ ਜਾਇਜ਼ ਮੁੱਲ, ਮਾਲ ਮੁੱਲ ਬੰਦਾ ਲਾਉਂਦਾ ਹੀ ਹੈ। ਆਪਾਂ ਕੋਈ ਮੁੱਲ ਨਹੀਂ ਵੱਡੇ ਕਰਨੇ।
ਸਹੀ ਹੈ ਬਾਈ।
ਅੱਜ ਇਹਨੂੰ ਦੂਜਾ ਦਿਨ ਸੂਈ ਨੂੰ ਆ ਡਾਕਟਰ।
ਓਕੇ ਬਾਈ। ਅੱਗੇ ਬਾਈ 2 ਨੰਬਰ ਤੇ।
ਇਹ ਡਾਕਟਰ ਦੂਜਾ ਸੂਆ ਹੈ, ਇਹ ਵੀ ਜਰਸੀ।
ਠੀਕ ਆ ਬਾਈ।
ਬਾਕੀ ਕੁਆਲਿਟੀ ਦਿਖਾ ਦੇ ਡਾਕਟਰ, ਪੂਰਾ ਮੱਥੇ ਟੋਟਾ, ਪੂਰੀ ਜਾਤ ਕੁਆਲਿਟੀ ਦੇਖ ਲਾ। ਪੂਰਾ ਕੱਦ ਵੱਡਾ ਹੈ।
ਸਹੀ ਗੱਲ ਆ ਬਾਈ।
ਇਹਦਾ ਕੁਆਲਿਟੀ ਦੇਖ ਡਾਕਟਰ।
ਫੇਸ ਦੇਖ ਹਨਾ।
ਬਾਕੀ ਡਾਕਟਰ ਨਾ ਬਾਰੀ ਆਪਾਂ ਵਹਿੜ ਲੈਂਦੇ ਨਹੀਂ ਯਾਰ, ਵਹਿੜ ਆਪਾਂ ਵੀ ਲੈ ਕੇ ਚੰਗੀ ਰਾਜੀ, ਚੰਗੇ ਹੀ ਜਾਨਵਰ ਵਿਕਦਾ। ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਇਹ ਵੀ ਬਹੁਤ ਹੈ।
ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਜਿਵੇਂ ਹੀ ਡਾਕਟਰ ਕੋ ਕਹਿੰਦਾ ਹਜੇ ਮੰਨ ਕੇ ਇੱਕ ਦੋ ਸੂਣ ਚ ਜ਼ਰੂਰ ਲੈਂਦੀ ਆ। ਤੇ ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਕੱਦ ਵੇੜ ਦਿਖਾ ਦੇ ਵਹਿੜ ਦਾ।
ਚੈੱਕ ਕਰ ਨਾ ਲੇਵੇ।
ਪੂਰੀ ਡਾਕਟਰ ਕੁਆਲਿਟੀ ਚੰਗੀ, ਜਦੋਂ ਵਹਿੜ ਦਿਨਾਂ ਤੇ ਆ ਗਈ ਨਾ ਤਿਆਰੀ ਕਰਕੇ, ਵਹਿੜ ਨੇ ਦੱਸਣਾ ਹੀ ਆ ਮੈਂ ਵਾਕਈ ਬਣੀ ਆ।
ਸਹੀ ਗੱਲ ਆ।
ਬਾਕੀ ਡਾਕਟਰ ਊਂ ਦਿਖਾ ਦੀ, ਵੱਡੀ ਬੁੱਢੀ ਬਹੁਤ ਆ ਵਹਿੜ।
ਸਹੀ ਗੱਲ ਆ।
ਕੋਈ ਛੋਟੀ ਨਾ ਮੰਨੇ ਬੰਦਾ।
ਕੱਚੀ ਆ ਬਾਈ ਉਸ
ਆ ਦੇਖ ਲਾ, ਪੂਰਾ ਕੱਦ ਆ ਡਾਕਟਰ।
ਫੁੱਲ ਕੱਦ ਆ ਲੈ।
ਫੁੱਲ ਕੱਦ ਆ ਡਾਕਟਰ। ਚਮਕ ਬੜੀ ਆ ਡਾਕਟਰ, ਸਲੀਨ ਵਰਗੀ ਪਈ ਆ ਵਹਿੜ। ਐ ਨਾ ਮੰਨੇ ਵੀ ਖੁਸ਼ਕ ਆ।
ਸਹੀ ਆ ਬਾਈ।
ਹਾਂ, ਦੂਜਾ ਸੂਆ ਹੈ।
ਠੀਕ ਆ ਬਾਈ, ਖੋਲ ਬਾਈ, ਤੋਰ ਕੇ ਦਿਖਾ ਦੇ। ਚਮਕ ਪੂਰੀ ਆ, ਫੁੱਲ ਬਰੀਡ ਆ ਬਾਈ, ਕੱਲੀ ਕੱਚੀ ਕੱਚੀ ਆ ਉਸ ਹਿਸਾਬ
ਕੱਚੀ ਦਾ ਡਾਕਟਰ ਆਇਆ ਯਾਰ, ਆਪਾਂ ਨੂੰ 2 ਦਿਨ ਤਿਆਰ ਹੋ ਜਾਣਾ ਵਹਿੜ ਨੇ, ਡੰਗ ਦੇ ਵਿੱਚ ਹੀ ਤਿਆਰ ਹੋ ਜਾਣਾ।
ਆ ਕੋਈ ਬਾਹਲੇ।
ਬਾਕੀ ਲੇਵਾ ਦੇਖ ਡਾਕਟਰ ਦਾ।
ਲੈ ਬਈ, ਤੋਰਾ ਚੈੱਕ ਕਰੋ ਇੱਕ ਨੰਬਰ।
ਬਾਕੀ ਡਾਕਟਰ ਕੁਆਲਿਟੀ ਬਾਹਲੀ ਹੈ। ਬਾਕੀ ਡਾਕਟਰ ਤੂੰ ਐਂ ਦੇਖੀ, ਜਦੋਂ ਦਿਨ ਤਿਆਰ ਹੋ ਗਈ ਨਾ ਵਹਿੜ ਨੇ, ਉਨੀ ਕੁ ਵਹਿੜ ਆ, ਉਨੇ ਲੇਵਾ ਆਇਆ ਹੋਣਾ।
ਉਨਾ ਹੀ ਲੇਵਾ ਦਾ।
ਹਾਂ, ਇਹ ਤਾਂ ਕੱਚੀ ਕੱਚੀ ਹੈ।
ਕੱਚੀ।
ਆਪਾਂ ਤਾਂ ਉਹ ਵੀ ਚਲੋ ਆਪਾਂ ਨਾਲ ਵੀਡੀਓ ਪਿਆਰਨੇ ਆ, ਨਹੀਂ 2 ਦਿਨ ਤਿਆਰ ਕਰਕੇ ਪਾਉਣੀ ਦੀ ਵੱਛੀ, ਉਨੀ ਕੁ ਵੱਛੀ, ਓਨਾ ਲੇਵਾ ਕਰਨਾ ਹੈ।
ਸਹੀ ਗੱਲ ਆ।
ਬਾਕੀ ਡਾਕਟਰ ਨੂੰ ਦਿਖਾ ਦੇ ਪੱਧਰ ਪੁੱਧਰ। ਇਸਦਾ ਪੂਰਾ ਕੱਦ ਹੈ, ਪੂਰੀ ਪੱਧਰ ਪੁੱਧਰ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਸੀਲ ਠੰਡੀ ਇੰਨੀ ਕਾ।
ਲੈ।
ਲੈ, ਇੱਥੇ ਹੀ ਬਹਿ ਜਾ ਥੱਲੇ।
ਇੱਥੇ ਬਹਿ ਜਾ, ਕੋਈ ਚੱਕਰ ਹੀ ਨਹੀਂ।
ਇਹਨਾਂ ਜਮੇ ਹੀ ਨਹੀਂ ਕੋ ਕਰਮ ਆਈ ਨਹੀਂ ਲੈ।
ਠੰਡੀ ਸੀਲ ਆ, ਕਿਆ ਬਾਤ ਆ ਬਾਈ।
ਬਾਕੀ ਇਹਦੇ ਤੇ ਲਾਟੂ ਨਾ ਦਿਖਾ ਦੇ ਵਿੱਚ ਕਿੰਨੇ ਆਲੇ।
ਮੁੱਲ ਜਾਇਜ਼ ਹੀ ਹੋ।
ਮੁੱਲ ਡਾਕਟਰ ਜਾਇਜ਼ ਕਰਨੇ ਆਪਾਂ, ਮੁੱਲ ਨਹੀਂ ਬਾਹਲੇ ਕਰਨੇ। ਤੂੰ ਵੱਛੀ ਦੇਖ ਲੈ, ਆਪ ਹੀ ਦੱਸੇਗਾ ਵੀ ਕਿੰਨੇ ਕਾ ਜਾਨਵਰ ਦੇਖਦਾ ਹਰੇਕ ਬੰਦਾ। ਬਾਕੀ ਡਾਕਟਰ ਥੱਲਿਓਂ ਲੇਵੇ ਦਾ ਜੁਗਾੜ ਦਿਖਾ ਦੇ।
ਕਿਆ ਬਾਤ ਆ।
ਹੱਥ ਨੂੰ ਬੈਠ ਨਾ ਬਾਇਨਾ ਬਹੁਤ ਜ਼ਿਆਦੇ ਆ।
ਮੁੱਲ ਬਾਈ ਕਹਿੰਦਾ ਜਾਇਜ਼ ਹੀ।
ਹਾਂ, ਮੁੱਲ ਨਹੀਂ ਬਾਹਲੇ ਕਰਨੇ, ਮੁੱਲ ਆਪਾਂ ਜਾਇਜ਼ ਕਰਨੇ ਆ।
ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦਾ।
ਹਾਂ।
ਠੀਕ ਆ ਕਿ ਨਹੀਂ? ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ।
ਮੂਹਰੋਂ ਲੇਵਾ ਦੇਖੀ ਡਾਕਟਰ, ਕਿੰਨੀ ਦੂਰੋਂ ਤਿਆਰੀ ਵਿੱਢੀ ਆ ਵਹਿੜ ਨੇ, ਮਗਰ ਨੂੰ ਦੇ ਤਿਆਰੀ ਕਿੰਨੀ ਹੈ। ਲੈ। ਲੈ, ਮੂਹਰੋਂ ਵੀ ਧੁੰਨੀ ਕੰਨੀ ਲੇਵਾ ਬਹੁਤ ਆ, ਮਗਰ ਵੀ ਲੱਤਾਂ ਡਾਕਟਰ ਨੇ ਕੱਚੀ ਆ ਵਹਿੜ। ਅੱਜ ਲੱਤਾਂ ਤੋਂ ਬਾਹਰ ਦਿਖਾਉਣ ਲੱਗ ਗਈ।
ਸਹੀ ਗੱਲ ਆ ਬਾਈ।
ਜਦੋਂ ਤਿਆਰ ਹੋ ਗਈ ਨਾ, ਲੇਵਾ ਤਾਂ ਡਾਕਟਰ ਬਹੁਤ ਵਧੀਆ ਬਣਾਉਣਾ।
ਸਹੀ ਗੱਲ ਆ ਬਾਈ।
ਜਿਹੜਾ ਕੁਆਲਿਟੀ ਦੇ ਵਹਿੜ ਦੀ।
ਫੁੱਲ ਕੱਦ ਫੁੱਲ।
ਪੂਰਾ ਡਾਕਟਰ ਲੇਵਾ ਚੰਗਾ ਹੈ। ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਿਆ।
ਕੱਦ ਬਹੁਤ ਹੈ, ਜਾਨ ਬੜੀ ਹੈ ਡਾਕਟਰ ਵੈੜ ਚ।
ਬਾਕੀ ਯਾਰ ਦੋਨੇ ਵਹਿੜਾਂ ਗਰਮੀ ਨਹੀਂ ਮੰਨਦੇ।
ਹਾਂ, ਬਾਕੀ ਡਾਕਟਰ ਨਾ ਗਰਮੀ ਮੰਨਣਾ, ਬਾਕੀ ਆ ਡਾਕਟਰ ਨਾ ਜਰਸੀਆਂ ਦੀ ਡਿਮਾਂਡ ਬੜੀ ਸੀ।
ਡਿਮਾਂਡ ਬੜੀ ਹੈ।
ਹਾਂ।
ਕੱਦ ਫੁੱਲ ਆ।
ਕੱਦ ਡਾਕਟਰ ਫੁੱਲ ਹੈ, ਬਾਕੀ ਕੁਆਲਿਟੀ ਫੁੱਲ ਹੈ।
ਦੋਨਾਂ ਦੀ ਕੱਦ ਫੁੱਲ ਆ, ਛੋਟੀਆਂ ਨਹੀਂ ਹੈਗੀਆਂ।
ਹਾਂ।
ਫੁੱਲ ਬਰੀਡ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।